ਦੀ ਕੀ ਹਰ ਕੇ ਸੀਬੀਆ ਕਿ ਕੀ ਕਹਿਣਾ ਚਾਹੁੰਦੇ ਜੀ ਅੱਜ ਸੀਬੀਆ ਇਨਫੋਟੈਕ ਗੁਰਦਾਸਪੁਰ ਇੰਸਟੀਚਿਊਟ ਵਿੱਚ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ ਜੋ ਕਿ ਇਸ ਮਹੀਨੇ ਦੇ ਵਿੱਚ ਇੱਕ ਸਾਡਾ ਕਲਚਰਲ ਇਵੈਂਟ ਹੈ ਤਾਂ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਕਿ ਸੀਬੀਆ ਇਨਫੋਟੈਕ ਇੱਕ ਐਸਾ ਇੰਸਟੀਚਿਊਸ਼ਨ ਹੈ ਜੋ ਸਕਿੱਲ ਡਿਵੈਲਪਮੈਂਟ ਔਰ ਟੈਕਨੋਲੋਜੀ AI ਦੇ ਨਾਲ ਨਾਲ ਅ ਬੇਸਿਕ ਜੋ ਸਾਡਾ ਕਲਚਰ ਆ ਉਹਦੇ ਬਾਰੇ ਵੀ ਬੱਚਿਆਂ ਨੂੰ ਗਾਈਡ ਕਰ ਰਿਆ ਉਹਦੇ ਨਾਲ ਜੋੜ ਕੇ ਰੱਖ ਰਿਆ ਯੂਥ ਨੂੰ ਤਾਂ ਇਹ ਬੜੇ ਮਾਣ ਵਾਲੀ ਗੱਲ ਹੈ ਔਰ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ ਇਸ ਇਵੈਂਟ ਦਾ ਇਸ ਫੰਕਸ਼ਨ ਦਾ ਪ੍ਰੋਗਰਾਮ ਦਾ ਹਿੱਸਾ ਬਣ ਕੇ ਤੇ ਮੈਂ ਅੱਗੇ ਵੀ ਐਪਰੀਸ਼ੀਏਟ ਕਰਦੀ ਹਾਂ ਅੱਗੇ ਵੀ ਤੁਹਾਨੂੰ ਗਾਈਡ ਕਰਦੀ ਹਾਂ ਕਿ ਤੁਸੀਂ ਜ਼ਰੂਰ ਇਹ ਜਿਹੜੇ ਇਵੈਂਟਸ ਆ ਇਹ ਪ੍ਰੋਗਰਾਮਸ ਆ ਜਾਰੀ ਰੱਖੋ ਜਿੰਨਾਂ ਕਿਹੜੀ ਲੇਡੀ ਤੋਂ ਪ੍ਰਭਾਵਿਤ ਹੈ ਕਿ ਇਹਨਾਂ ਤੋਂ ਪ੍ਰਭਾਵਿਤ ਹੋਏ ਹੋ ਜਾਂ ਇਹਨਾਂ ਨੂੰ ਆਪਣਾ ਰੋਲ ਮਾਡਲ ਮੰਨਦੇ ਨੇ ਮੈਂ ਤਾਂ ਆਪਣੀ ਲਾਈਫ ਵਿੱਚ ਰੋਲ ਮਾਡਲ ਆਪਣੀ ਮਦਰ ਨੂੰ ਹੀ ਮੰਨਦੀ ਹਾਂ। ਮੈਂ ਉਹਨਾਂ ਤੋਂ ਹੀ ਇਨਫਲੂਐਂਸ ਦਾ ਕਿ ਮੈਂ ਉਹਨਾਂ ਨੂੰ ਹੀ ਆਪਣਾ ਰੋਲ ਮਾਡਲ ਮੰਨਦੀ ਹਾਂ। ਜੀ ਮੇਰੀ ਦਾਦੀ ਜੀ ਸੁਲੇਮਾਨੇ ਦਾ ਘਰ ਹੈ। ਮੈਂ ਉਸ ਤੋਂ ਇਹ ਮੈਸੇਜ ਦਿੰਦੀ ਹਾਂ ਕਿ ਤੁਸੀਂ ਆਪਣੀ ਐਜੂਕੇਸ਼ਨ ਨੂੰ ਆਪਣੀ ਪੜ੍ਹਾਈ ਨੂੰ ਬਿਲਕੁਲ ਆਪਣੇ ਬੜੇ ਫੋਕਸਡ ਰਹਿ ਕੇ ਕਰਨਾ ਹੈ ਔਰ ਅੱਗੇ ਫਿਊਚਰ ਦੇ ਬਾਰੇ ਆਪਣੇ ਜੋ ਵੀ ਡਿਸੀਜਨਸ ਆ ਆਪਣੇ ਪੇਰੈਂਟਸ ਦੇ ਨਾਲ ਡਿਸਕਸ ਕਰਕੇ ਲੈਣੇ ਆ। ਆ ਮੈਂ ਆਪਣੇ ਬਿਲਕੁਲ ਆਪਣੇ ਪੇਰੈਂਟਸ ਦੇ ਤੁਸੀਂ ਗਾਈਡੈਂਸ ਦੇ ਅੰਡਰ ਹੀ ਰਹਿਣਾ ਆ ਔਰ ਕਦੀ ਵੀ ਬਾਹਰ ਦੀ ਕਿਸੇ ਵੀ ਅ ਐਸੀ ਐਕਟੀਵਿਟੀ ਤੋਂ ਇਨਫਲੂਐਂਸ ਨਹੀਂ ਹੋਣਾ ਜਿਹਦੇ ਨਾਲ ਤੁਹਾਡਾ ਜਿਹੜਾ ਸੋਸਾਇਟੀ ਦੇ ਵਿੱਚ ਡਾਊਨ ਜਾਏ ਤੁਹਾਡਾ ਜਿਹੜਾ ਰਿਕਾਰਡ ਹੈ ਸੋ ਪਲੀਜ਼ ਆਪਣੇ ਨੈਕਸਟ ਯੂਥ ਨੂੰ ਮੈਂ ਇਹ ਮੈਸੇਜ ਦੇਣਾ ਚਾਹੁੰਦੀ ਆ ਕਿ ਤੁਸੀਂ ਫਰਦਰ ਜਿਹੜਾ ਆਪਣਾ ਜੋਬ ਹਾਂਚਲ ਕਰੋ এডਿਕੇਸ਼ਨ ਲੋ ਤੇ ਆਪਣੇ ਕਲਚਰ ਨਾਲ ਜੁੜੇ ਰਹੋ ਥੈਂਕ ਯੂ ਸੋ ਮਚ ਸਤਿ ਸ਼੍ਰੀ ਅਕਾਲ ਜੀ ਮੈਂ ਕੁਲਜਿੰਦਰ ਕੌਰ ਪ੍ਰਿੰਸੀਪਲ ਸੈਂਟ ਸੋਲજર ਡੁਆਨ ਪਬਲਿਕ ਸਕੂਲ ਗੁਰਦਾਸਪੁਰ ਬਤਵਾਲਾ ਰੋਡ ਅੱਜ CBA ਇਨਫੋਟੈਕ ਨੇ ਬਹੁਤ ਵਧੀਆ ਭਰਾਲਾ ਕੀਤਾ ਹੈ ਪੰਜਾਬੀ ਸੱਭਿਆਚਾਰ ਨੂੰ ਬਚਾਉਣ ਦਾ ਕਿਉਂਕਿ ਜਿੱਥੇ ਅੱਜ ਇੰਸਟਾਗ੍ਰam ਬਲੌਗਸ YouTube ਦਾ ਦੌਰ ਚੱਲ ਰਿਹਾ ਹੈ ਉਥੇ CBA ਇਨਫੋਟੈਕ ਨੇ ਮਿਸ ਗੁਰਦਾਸਪੁਰ ਮੇਲਾ ਤੀਆਂ ਦਾ ਜੋ ਕਿ ਮੇਲਾ ਤੀਆਂ ਦਾ ਤੇ ਤੀਆਂ ਵਜੋਂ ਵੀ ਜਾਣਿਆ ਜਾਂਦਾ ਹੈ ਉਸ ਨੂੰ ਇੱਕ ਬੜਾ ਸੋਨਾ ਤੇ ਨਵਾਂ ਉਪਰਾਲਾ ਦੇ ਕੇ ਆਪਣੇ ਕੰਪਿਊਟਰ ਸੈਂਟਰ ਤੇ ਸੈਲੀਬ੍ਰੇਟ ਕਰਨ ਦਾ ਜੋ ਬੱਚਿਆਂ ਨੂੰ ਨਵੀਂ ਸਿੱਖ ਦੇਣ ਦਾ ਉਪਰਾਲਾ ਕੀਤਾ ਉਹਨੂੰ ਐਪਰੀਸ਼ੀਏਟ ਕੀਤਾ ਜਾਂਦਾ ਹੈ ਇਸ ਤਰ੍ਹਾਂ ਦੇ ਉਪਰਾਲੇ ਜੋ ਸਾਡਾ ਅੱਜ ਦਾ ਯੁੱਗ ਚੱਲ ਰਿਹਾ ਇਹਦੇ 'ਚ ਹੋਣੇ ਚਾਹੀਦੇ ਨੇ ਕਿਉਂਕਿ ਸਾਡੀ ਨਵੀਂ ਜਨਰੇਸ਼ਨ ਇਨ ਇਨ੍ਹਾਂ ਚੀਜ਼ਾਂ ਨਾਲੋਂ ਟੁੱਟਦੀ ਜਾ ਰਹੀ ਹੈ ਔਰ ਇਨ੍ਹਾਂ ਚੀਜ਼ਾਂ ਨਾਲੋਂ ਟੁੱਟਣ ਦਾ ਕਾਰਨ ਇਹ ਹੈ ਕਿ ਅਸੀਂ ਇੱਕ ਵਿਜ਼ਿਟਿੰਗ ਸਪots ਬਣਾ ਰਹੇ ਹਾਂ ਇਨ੍ਹਾਂ ਚੀਜ਼ਾਂ ਨੂੰ ਆਪਣੇ ਬੱਚਿਆਂ ਨੂੰ ਇੰਟਰੋਡਿਊਸ ਕਰਵਾਉਣ ਲਈ ਕਿ ਅਸੀਂ ਤੁਹਾਨੂੰ ਉਸ ਜਗ੍ਹਾ ਲੈ ਕੇ ਜਾ ਰਹੇ ਹਾਂ ਬੱਚੇ ਉੱਥੇ ਤੁਹਾਨੂੰ ਪੰਜਾਬੀ ਵਿਸਾ ਦੇਖਣ ਨੂੰ ਮਿਲੇਗਾ ਔਰ CBIA Infotech ਤੁਹਾਡੇ ਆਪਣੀ ਪਹੁੰਚ ਦੇ ਗੁਰਦਾਸ ਦੇ ਗੁਰਦਾਸਪੁਰ ਦੇ ਵਿੱਚ ਇੱਕ इवन ਇੱਕ ਤਾਂ ਉਹਨਾਂ ਨੇ ਕੰਪੀਟੀਸ਼ਨ ਆਰਗੇਨਾਈਜ਼ ਕੀਤਾ ਜਿਦੇ ਚ ਬੱਚਿਆਂ ਦਾ ਜਿਹੜਾ ਕੰਫिडेंस ਲੈਵਲ ਹੈ ਉਹਨੂੰ ਬੂਸਟ ਅਪ ਕੀਤਾ ਜਾ ਰਿਹਾ ਹੈ इवन ਮਿਸ ਗੁਰਦਾਸਪੁਰ ਚੂਜ਼ ਕੀਤੀ ਜਾ ਰਹੀ ਹੈ ਬਹੁਤ ਸੋਨਾ ਉਪਰਾਲਾ ਸੀਗਾ ਬਹੁਤ ਵਧੀਆ ਤਰੀਕੇ ਨਾਲ ਵੈਲ ਮੈਨੇਜਮੈਂਟ ਮੈਂ CBIA Infotech ਦੇ ਚੇਅਰਮੈਨ ਮੈਨੇਜਰ ਮੈਡਮ ਸਾਰਿਆਂ ਨੂੰ ਵਧਾਈ ਦੇਣਾ ਚਾਹੁੰਦੀ ਆ ਕਿ ਉਹਨਾਂ ਨੇ ਆਪਣੇ ਇੱਕ ਟੈਕਨੋਲੋਜੀ ਦੇ ਯੁੱਗ 'ਚ ਜਦੋਂ ਕਿ ਉਹਨਾਂ ਦਾ ਸਬੰਧ ਟੈਕਨੋਲੋਜੀ ਨਾਲ ਹੈ ਮਲਟੀਮੀਡੀਆ ਨਾਲ ਹੈ ਗਲੋਬਲਾਈਜੇਸ਼ਨ ਨਾਲ ਹੈ ਪਰ ਉਹ ਖਿੱਚ ਕੇ ਲੈ ਕੇ ਆ ਰਹੇ ਨੇ ਸਾਡੇ ਪੰਜਾਬੀ ਸੱਭਿਆਚਾਰ ਨੂੰ ਜਿੰਨੂੰ ਕਰਨ ਲਈ ਗੱਟਸ ਚਾਹੀਦੇ ਨੇ ਰੀਅਲੀ ਅਪਰੀਸ਼ੀਏਟ ਸਰ ਔਰ ਹਮੇਸ਼ਾ ਇਸ ਤਰ੍ਹਾਂ ਦੇ ਉਪਰਾਲੇ ਕਰਦੇ ਰਹੋ ਜਿੱਥੇ ਸਾਡੇ ਸਾਥ ਦੀ ਜਰੂਰਤ ਆ ਅਸੀਂ ਹਮੇਸ਼ਾ ਤੁਹਾਡੇ ਨਾਲ ਆ ਥੈਂਕ ਯੂ ਐਂਡ ਸਤਿ ਸ੍ਰੀ ਅਕਾਲ ਬੰਸਗੀ ਬਿਲਕੁਲ ਅੱਜ ਇਹ ਤੀਆਂ ਦਾ ਤਿਹਾਰ ਮਨਾਇਆ ਜਾ ਰਿਹਾ ਕੀ ਕਹਿਣਾ ਚਾਹਦੇ ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਅੱਜ ਸਿਬੀਨਫਟੈਕ ਦੇ ਵਿੱਚ ਤੀਆਂ ਦਾ ਤਿਹਾੜੀ ਤੀਆਂ ਦਾ ਮੇਲਾ ਜਿਹੜਾ ਉਹ ਮਨਾਇਆ ਜਾ ਰਿਹਾ ਹੈ ਇਹਦਾ ਮੇਨ ਮੋਟਿਵ ਪਰਪਸ ਇਹੀ ਸੀਗਾ ਕਿ ਬੱਚਾ ਦੇ ਵਿੱਚ ਕੌਨਫੀਡੈਂਸ ਨੂੰ ਵਧਾਇਆ ਜਾਏ ਐਂਡ ਬੱਚਿਆਂ ਨੂੰ ਕੁੜੀਆਂ ਨੂੰ ਆਪਣੇ ਕਲਚਰ ਦੇ ਨਾਲ ਜੋੜਿਆ ਜਾਏ ਤੇ ਉਹਨਾਂ ਨੂੰ ਦੱਸਿਆ ਜਾਏ ਕਿ ਪੰਜਾਬੀ ਕਲਚਰ ਕੀ ਹੈ ਮੈਡਮ ਕਿੰਨੇ ਕੁ ਬੱਚਿਆਂ ਨੇ ਇੱਥੇ ਭਾਗ ਲਿਆ ਤੇ ਬੱਚਿਆਂ ਦਾ ਕੌਨਫੀਡੈਂਸ ਜਿਹੜਾ ਉਹ ਕਿੰਨਾ ਜ਼ਿਆਦਾ ਹਾਈ ਹੋਇਆ ਅਥੇ ਅੱਜ ਵੱਖ-ਵੱਖ ਉਦਾਸਪੁਰ ਦੇ ਸਕੂਲਾਂ ਤੋਂ ਬੱਚੇ ਆਏ ਸੀ ਗੁਰ ਹਰਕਿਸ਼ਰ ਇੰਟਰਨੈਸ਼ਨਲ ਸਕੂਲ ਤੋਂ ਕਾਫੀ ਸਟੂਡੈਂਟ ਆਏ ਹੋਏ ਆ ਯੂਰੋ ਕਿਡਸ ਤੋਂ ਕਾਫੀ ਬੱਚੇ ਆਏ ਹਨ ਹੋਰ ਵੀ ਸਕੂਲਾਂ ਤੋਂ ਕਾਫੀ ਬੱਚੇ ਇੱਥੇ ਆ ਕੇ ਪਾਰਟਿਸਪੇਟ ਕੀਤਾ ਐਨੇ ਬਾਕੀ ਸਕੂਲਾਂ ਨੂੰ ਵੀ ਇਹੀ ਕਹਿਣਾ ਚਾਹਾਂਗੀ ਕਿ ਤੁਹਾਨੂੰ ਹੀ ਆਪਣੇ ਬੱਚੇ ਆਪਣੀ ਸਕੂਲੀਆਂ ਗਰਲਸ ਨੂੰ ਕੁਝ ਐਹੋਜੇ ਕਲਚਰ ਫੈਸਟੀਵਲ ਵਿੱਚ ਜਿਹੜਾ ਵਾ ਜ਼ਰੂਰ ਪਾਰਟਿਸਪੇਟ ਕਰਵਾਉਣਾ ਚਾਹੀਦਾ ਆ ਐਂਡ ਇਹਦਾ ਜਿਹੜਾ ਫੰਕਸ਼ਨ ਹੀ ਆਰਗੇਨਾਈਜ਼ ਕੀਤਾ ਹੈ ਇੱਕ ਕੰਪੀਟੀਸ਼ਨ ਆ ਜਿਹਦੇ ਵਿੱਚ ਆਪਾਂ ਫਸਟ ਸੈਕਿੰਡ ਥਰਡ ਪ੍ਰਾਈਜ਼ ਪ੍ਰਾਈਜ਼ ਮਨੀ ਰੱਖੀ ਹੋਈ ਆ ਜਿਹਦੇ ਨਾਲ ਬੱਚੇ ਨੂੰ ਇੱਕ ਕੰਫੀਡੈਂਸ ਜਿਹਦੇ ਨਾਲ ਬੱਚੇ ਦਾ ਕੰਫੀਡੈਂਸ ਜਿਹੜਾ ਉਹ ਕਾਫੀ ਜ਼ਿਆਦਾ ਬੂਸਟ ਹੋਏਗਾ ਮੈਨੂੰ ਇਸ ਤਰ੍ਹਾਂ ਦੇ ਮੇਂ ਨਹੀਂ ਹੈ ਕਿ ਲੜਕੀਆਂ ਨੂੰ ਅਗਰ ਉਹਨਾਂ ਦੇ ਪੇਰੈਂਟਸ ਅੱਜ ਦੇ ਟਾਈਮ ਵਿੱਚ ਘਰੋਂ ਬਾਹਰ ਭੇਜ ਰਿਹਾ ਜਿੱਦਾਂ ਤੁਸੀਂ ਕਹਿਆ ਕਿ ਪੁਰਾਣੇ ਲੋਕਾਂ ਦੀ ਸੋਚ ਸੀ ਕਿ ਕੁੜੀਆਂ ਸਿਰਫ ਘਰ ਦੇ ਵਿੱਚ ਹੀ ਬੈਠਣ ਅੱਜ ਕੱਲ੍ਹ ਉਹਦਾ ਤਾਂ ਕੁਝ ਨਹੀਂ ਹੈ ਲੜਕੀਆਂ ਹਰ ਫੀਲਡ ਦੇ ਵਿੱਚ ਅੱਗੇ ਵਧ ਰਹੀਆਂ ਨੇ ਲੜਕੀਆਂ ਅੱਜ ਸਪੇਸ ਤੱਕ ਪਹੁੰਚ ਚੁੱਕੀਆਂ ਨੇ ਐਂਡ ਮੈਂ ਇਹੀ ਕਹਿਣਾ ਚਾਹਾਂਗੀ ਲੜਕੀਆਂ ਨੂੰ ਵੀ ਕਿ ਆਪਣੀ ਪੜ੍ਹਾਈ ਵੱਲ ਫੋਕਸ ਕਰੋ ਐਂਡ ਆਪਣੇ ਪੇਰੈਂਟਸ ਦਾ ਮਾਨ ਸਨਮਾਨ ਜਿਹੜਾ ਹੋਰ ਵਧਾਓ ਐਂਡ ਇਹੋ ਜਿਹੀ ਕਲਚਰ ਫੈਸਟੀਨਲ ਵੀ ਜੁੜੇ ਰਹੋ ਤਾਂ ਕਿ ਤੁਸੀਂ ਆਪਣੇ ਪੰਜਾਬੀ ਕਲਚਰ ਦੇ ਨਾਲ ਜੁੜੇ ਰਹਿ ਸਕੋ ਹੋਗੇ ਬੱਚਿਆਂ ਨੂੰ ਉਹਨਾਂ ਦੇ ਮਾਤਾ ਪਿਤਾ ਨੂੰ ਜਿਵੇਂ ਤੁਹਾਡੀ ਆਈਟੀ ਕੰਪਨੀ ਹੈ ਇਹ ਮੈਂ ਹੀ ਕਹਿਣਾ ਚਾਹਾਂਗੀ ਕਿ ਬੱਚਿਆਂ ਨੂੰ ਜ਼ਰੂਰ ਆਪਣੇ ਸਪੋਰਟ ਕਰੋ ਕਈ ਵਾਰੀ ਪੇਰੈਂਟਸ ਆਪਣੇ ਬੱਚਾ ਨੂੰ ਸਪੋਰਟ ਨਹੀਂ ਕਰਦੇ ਤੇ ਮੈਂ ਉਹੀ ਕਹਿਣਾ ਚਾਹਾਂਗੀ ਕਿ ਪੇਰੈਂਟਸ ਨੂੰ ਆਪਣੇ ਬੱਚਾ ਨੂੰ ਜ਼ਰੂਰ ਅੱਗੇ ਵਧਾਉਣਾ ਚਾਹੀਦਾ ਹੈ ਇਹੋ ਜਿਹਾ ਕਲਚਰ ਫੈਸਟੀਵਿਚ ਵੀ ਲੈਣਾ ਚਾਹੀਦਾ ਐਂਡ ਉਹਦੇ ਨਾਲ ਨਾਲ ਬੱਚਿਆਂ ਨੂੰ ਸਟੱਡੀ 'ਪਾਉਲ ਫੋਕਸ ਵੀ ਰੱਖਣਾ ਚਾਹੀਦਾ ਐਂਡ ਅਗਰ ਤੁਸੀਂ ਕੋਈ ਵੀ ਆਈਟੀ ਰਿਲੇਟਿਡ ਕੋਰਸ ਕਰਨਾ ਚਾਹੁੰਦੇ ਹੋ ਤਾਨੂੰ ਗੁਰਦਾਸਪੁਰ ਤੋਂ ਬਾਹਰ ਜਾਣ ਦੀ ਜ਼ਰੂਰਤ ਨਹੀਂ ਹੈ ਸੀਵੀ ਇਨਫੋਟੈਕ ਤਾਨੂੰ ਗੁਰਦਾਸਪੁਰ ਦੇ ਵਿੱਚ ਬੈਠ ਕੇ ਹੀ ਬਾਹਰ ਤੋਂ ਵਧੀਆ ਜਿਹੜੀ ਪੜ੍ਹਾਈ ਹੋ ਕਰਵਾਦੇ ਆ ਆਪਾਂ ਬੱਚਿਆਂ ਨੂੰ ਪੂਰੀ ਪ੍ਰੈਕਟੀਕਲ ਟ੍ਰੇਨਿੰਗ ਦਿੰਨੇ ਆ ਐਂਡ ਸਾਡੇ ਕੋਲ ਹਰ ਐਡਵਾਂਸ ਕੋਰਸ ਇੱਥੇ ਅਵੇਲੇਬਲ ਹੈ ਅਗਰ ਤੁਸੀਂ ਵੀ ਆਪਣੀ ਕੈਰੀਅਰ ਦੇ ਵਿੱਚ ਆਈਟੀ ਨਾਇਨ ਚੂਜ਼ ਕਰਨਾ ਚਾਹੁੰਦੇ ਹੋ ਤੁਸੀਂ ਸਾਡੇ ਕੋਲ ਇੱਥੇ ਵਿਜ਼ਿਟ ਕਰ ਸਕਦੇ ਹੋ ਆਪਾਂ ਬੱਚਿਆਂ ਨੂੰ ਪ੍ਰੋਪਰ ਫ੍ਰੀ ਕਾਉਂਸਲਿੰਗ ਪ੍ਰੋਵਾਈਡ ਕਰਾਨੇ ਹਾਂ ਜਿਦੇ ਵਿੱਚ ਬੱਚਾ ਨੂੰ ਪੂਰਾ ਕੈਰੀਅਰ ਗਾਈਡੈਂਸ ਦਿੱਤਾ ਜਾਂਦਾ ਹੈ ਕਿ ਉਹ ਕਿਹੜਾ ਕੋਰਸ ਕਰਨਗੇ ਯੋ ਕਿਹੜਾ ਕੈਰੀਅਰ ਪਾਥ ਚੂਜ਼ ਕਰਨਗੇ ਤੇ ਉਹਨਾਂ ਦੇ ਅੱਗੇ ਜਾ ਕੇ ਉਹਦੇ ਕੀ ਬੈਨੀਫਿਟ ਹੋਣਗੇ ਐਂਡ ਉਹਦੇ ਨਾਲ ਨਾਲ ਆਪਾਂ ਜਿੱਦਾਂ ਤੁਸੀਂ ਦੇਖਿਆ ਕਿ ਆਪਾਂ ਬੱਚਿਆਂ ਨੂੰ ਇਹੋ ਜਿਹੇ ਫੈਸਟਿਵ ਵਿੱਚ ਆਡੇ ਆਫਿਸ ਵਿੱਚ ਇਹੋ ਜਿਹੇ ਕਲਚਰ ਫੈਸਟ ਵੀ ਹੁੰਦੇ ਰਹਿੰਦੇ ਆ ਤਾਂ ਕਿ ਬੱਚੇ ਪੜ੍ਹਾਈ ਦੇ ਨਾਲ ਨਾਲ ਜਿਹੜਾ ਵਾ ਇਹੋ ਜਿਹੇ ਚੀਜ਼ਾਂ ਦੇ ਨਾਲ ਵੀ ਜੁੜੇ ਰਹਿਣ